ਗੁਰੂ ਸਾਹਿਬ ਜੀ ਨੇ ਇਹ ਜਿਹੜੀ ਕਥਾ ਦੇ ਵਿੱਚ ਦੱਸਿਆ ਵੀ ਹਨੂਮਾਨ ਦੇ ਵਿੱਚ ਜ਼ੋਰ ਕਿੰਨਾ ਸੀਗਾ, ਉਹਦੀ ਤਾਕਤ ਬਾਰੇ ਦੱਸਿਆ। ਰੋਸ ਕੈ ਹਨਵੰਤ ਥਾਂ ਪਰ ਰੋਪ ਪਾਵ ਪਰਾਹਰੀਅੰ, ਜੂਝ ਭੂਮ ਗਿਰਿਓ ਬਲੀ ਸੁਰ ਲੋਕ ਮਾਂਝ ਬਿਹਾਰੀਅੰ। ਕਲਗੀਧਰ ਜੀ ਕਹਿੰਦੇ ਗੁੱਸਾ ਖਾ ਕੇ ਹਨੂਮਾਨ ਨੇ ਉਸੇ ਥਾਂ ਤੇ ਪੈਰ ਗੱਡ ਕੇ ਉਹਨਾਂ ਨੂੰ ਮਾਰ ਦਿੱਤਾ। ਰਾਵਣ ਦਾ ਪੁੱਤਰ ਐਂ ਮਾਰਤਾ ਜਿਵੇਂ ਬੰਦਾ ਪੈਰਾਂ ਥੱਲੇ ਦੇ ਕੇ ਕੀੜੀ ਮਾਰ ਦੇਵੇ। ਸੂਰਮੇ ਜਿਹੜੇ ਵੱਡੇ ਵੱਡੇ ਕਹਿੰਦੇ ਕਹਾਉਂਦੇ ਦੇਵ ਲੋਕ ਵਿੱਚ ਪਹੁੰਚ ਗਏ। ਫੌਜ ਨੇ ਭੱਜ ਕੇ ਆਪਦੀ ਜਾਨ ਬਚਾਈ, ਲੰਕਾ 'ਚ ਚਲੀ ਗਈ। ਏਡਾ ਬਲਵਾਨ ਬਜਰੰਗ ਬਲੀ ਪਵਨ ਪੁੱਤਰ ਹਨੂਮਾਨ।
A few moments later.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਡੀਓ ਦੇਖੀ, ਇਹਦੇ ਵਿੱਚ ਇੱਕ ਸਿੰਘ ਕਹਿ ਰਿਹਾ ਹੈ ਕਿ ਦਸਮ ਪਾਤਸ਼ਾਹ ਨੇ ਬਾਣੀ ਦੇ ਵਿੱਚ ਹਨੂਮਾਨ ਦੇ ਜ਼ੋਰ ਬਾਰੇ ਲਿਖਿਆ ਹੋਇਆ, ਬਲ ਬਾਰੇ ਲਿਖਿਆ ਹੋਇਆ ਕਿ ਹਨੂਮਾਨ 'ਚ ਕਿੰਨਾ ਜ਼ੋਰ ਸੀ, ਬਲ ਸੀ। ਉਹ ਭਾਈ, ਹਨੂਮਾਨ ਹੁੰਦਾ ਕੌਣ, ਇਹਦੀ ਵਿਆਖਿਆ ਵੀ ਦਿੱਤੀ ਹੋਈ ਹੈ, ਹਨੂਮਾਨ ਕੌਣ। ਤੁਸੀਂ ਤਾਂ ਚੱਕ ਕੇ ਉਹਨਾਂ ਵਾਲਾ ਹਨੂਮਾਨ ਸਿੱਖਾਂ ਸਿਰ ਥੋਪਣ ਲੱਗ ਗਏ। ਹਨੂਮਾਨ ਹੁੰਦਾ ਕੌਣ ਹੈ? ਸ਼ਬਦ ਹਨੂਮੰਤੇ, ਸ਼ਬਦ ਜਿਹਨੂੰ ਸ਼ਬਦ ਗੁਰੂ ਕਹਿੰਦੇ ਆ ਨਾ, ਉਹ ਸ਼ਬਦ ਗੁਰੂ ਹੀ ਹਨੂਮਾਨ ਹੈ, ਹੋਰ ਹਨੂਮਾਨ ਕੋਈ ਨਹੀਂ ਹੁੰਦਾ। ਉਸਤਤ ਨਿੰਦਾ ਦੋਊ ਬਿਵਰਜਿਤ। ਗੁਰਬਾਣੀ ਤਾਂ ਇਹ ਗੱਲ ਕਹਿੰਦੀ ਹੈ ਕਿ ਉਸਤਤੀ ਕਰਨੀ ਤੇ ਨਿੰਦਾ ਕਰਨੀ ਬਿਵਰਜਿਤ ਹੈ। ਆਪ ਕਿਸੇ ਦੀ ਉਸਤਤ ਕਿਵੇਂ ਲਿਖ ਸਕਦੇ ਨੇ, ਕਿਸੇ ਵਿਅਕਤੀ ਦੀ? ਹਨੂਮਾਨ ਤੇ ਮਾਣਸ ਹੈ ਇੱਕ, ਉਹਨਾਂ ਦਾ ਜਨਮ ਲੱਤਾ ਹੈ। ਕਬੀਰ ਕੋ ਸੁਆਮੀ ਐਸੋ ਠਾਕੁਰ, ਜਾ ਕੀ ਮਾਇ ਨਾ ਬਾਪੁ ਰੇ। ਸਾਡਾ ਠਾਕੁਰ ਤਾਂ ਉਹ ਹੈ ਜਿਹਦੀ ਨਾ ਮਾਂ ਆ ਤੇ ਨਾ ਪਿਓ ਹੈ, ਤੇ ਜਿਹਨੇ ਜਨਮ ਲੱਤਾ ਉਹ ਤਾਂ ਮਾਣਸ ਹੈ। ਸੋ ਕਿਮ ਮਾਣਸ ਰੂਪ ਕਹਾਇਓ, ਦਸਮ ਪਾਤਸ਼ਾਹ ਜੀ ਕਹਿੰਦੇ ਨੇ। ਉਹ ਮਾਣਸ ਰੂਪ ਕਿੱਦਾਂ ਹੋ ਸਕਦਾ? ਉਹ ਜਿਹਦੀ ਉਸਤਤੀ ਲਿਖਦੇ ਨੇ, ਉਹ ਸ਼ਬਦ ਹੈ, ਸ਼ਬਦ ਦੀ ਉਸਤਤ ਹੈ, ਹੁਕਮ ਦੀ ਹੈ ਉਸਤਤ, ਜਿਹਨੂੰ ਅਸੀਂ ਸ਼ਬਦ ਗੁਰੂ ਕਹਿੰਦੇ ਹਾਂ। ਤੁਸੀਂ ਤਾਂ ਚੱਕ ਕੇ ਉਹਨਾਂ ਵਾਲਾ ਸਿੱਖਾਂ ਦੇ ਸਿਰ ਥੋਪੀ ਜਾਂਦੇ ਹੋ। ਮਾੜੀ ਮੋਟੀ ਗੱਲ ਦਲੀਲ ਨਾਲ ਕਰਿਆ ਕਰੋ, ਮਾੜਾ ਮੋਟਾ ਪੜ੍ਹ ਲਓ, ਗੁਰਬਾਣੀ ਨੂੰ ਵਿਚਾਰੋ, ਵਿਚਾਰ ਕੇ ਫਿਰ ਦੱਸੋ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ। ਐਦਾਂ ਨਹੀਂ ਹੁੰਦਾ ਕਿ ਚੱਕ ਕੇ ਨਾਮ ਪੜ੍ਹ ਲਿਆ ਤੇ ਪੜ੍ਹ ਕੇ ਅੱਗੇ ਦੱਸਣਾ ਸ਼ੁਰੂ ਕਰਤਾ। ਐਦਾਂ ਤਾਂ ਤੁਸੀਂ ਸੰਗਤਾਂ ਨੂੰ ਗੁੰਮਰਾਹ ਕਰ ਦੋਗੇ। ਤੁਸੀਂ ਤਾਂ ਚੱਕ ਕੇ ਸਾਰਾ ਪੰਡਤ ਵਾਲਾ ਜੋ ਪੜ੍ਹਾਇਆ ਹੋਇਆ ਸੀ ਉਹ ਥੋਪਤਾ। ਜਦੋਂ ਗੁਰਬਾਣੀ ਕਹਿੰਦੀ ਹੈ, ਸੋਧੇ ਸਿਮਰਤ ਸ਼ਾਸਤਰ ਸਗਲ, ਸੋਧੇ ਨੇ ਕੀ? ਸਿਮਰਤ ਤੇ ਸ਼ਾਸਤਰ ਜਿੰਨੇ ਉਹਨਾਂ ਦੇ ਲਿਖੇ ਹੋਏ ਸੀ ਪੰਡਤਾਂ ਦੇ, ਉਹਨਾਂ ਦੇ ਵਿੱਚ ਸੰਸ਼ੋਧਨ ਕੀਤਾ ਕਿ ਭਾਈ ਇਹ ਗੱਲ ਗਲਤ ਹੈ, ਇਹ ਸਹੀ ਹੈ। ਤੁਸੀਂ ਕੀ ਸੋਧ ਕੀਤਾ? ਜਿਵੇਂ ਉਹਨਾਂ ਨੇ ਸੁਣਾਏ ਹੋਏ ਸੀ ਪੰਡਤ ਨੇ, ਉਵੇਂ ਚੱਕ ਕੇ ਅੱਗੇ ਸੁਣਾ ਤੇ। ਗੁਰਬਾਣੀ ਨੇ ਸੰਸ਼ੋਧਨ ਕੀਤਾ ਹੈ, ਸ਼ਬਦ ਕੌਣ ਹੁੰਦਾ ਹੈ? ਸ਼ਬਦ ਹਨੂਮੰਤੇ ਕਹਿ ਕੇ, ਸ਼ਬਦ ਹੀ ਹਨੂਮਾਨ ਹੈ। ਕਿਉਂਕਿ ਇਸੇ ਕਰਕੇ ਇਹਨੂੰ ਜਦੋਂ ਸ਼ਬਦ ਚੱਲਦਾ ਕਿੱਥੇ ਹੈ? ਪੌਣ ਤੇ, ਹਵਾ ਦੇ ਸਹਾਰੇ। ਇਸੇ ਕਰਕੇ ਇਹਨੂੰ ਪਵਨ ਪੁੱਤਰ ਕਹਿੰਦੇ ਨੇ। ਪਵਨ 'ਚ ਜਾ ਕੇ ਪੈਦਾ ਹੁੰਦਾ ਇਹ। ਮੂੰਹ ਕਾ ਕਹਿਆ ਵਾਓ, ਵਾਯੂ ਜਿਹੜੀ ਨਿਕਲੀ ਹੈ, ਉਹਦੇ 'ਚ ਹੀ ਚੱਲੂ।
ਹਿਰਦਾ ਸੋਨੇ ਦੀ ਲੰਕਾ ਆ, ਕੰਚਨ ਦੇਹੀ ਜਿਹਨੂੰ ਕਿਹਾ ਗੁਰਬਾਣੀ ਦੇ ਵਿੱਚ। ਕੰਚਨ ਕੀ ਹੁੰਦਾ? ਸੋਨਾ। ਉੱਥੇ ਜਾ ਕੇ ਜਿਹੜਾ ਉਹਨੂੰ ਸਾੜਦਾ ਆ, ਉੱਥੇ ਜਿਹੜਾ ਮਨ ਹੈ ਸਾਡਾ, ਇਹ ਰਾਵਣ ਹੈ। ਉਹ ਜਿਹੜਾ ਜਾ ਕੇ ਉੱਥੇ ਰਾਵਣ ਦੀ ਲੰਕਾ ਨੂੰ ਸਾੜਦਾ ਹੈ, ਉਹ ਕੀ ਹੈ? ਸ਼ਬਦ। ਇਹੀ ਲੰਕਾ ਸਾੜੀ ਸੀ ਉਹਨੇ। ਉਹਨਾਂ ਵਾਲਾ ਚੱਕ ਚੱਕ ਕੇ ਨਾ ਥੋਪੋ। ਸੋ ਬੇਨਤੀ ਹੈ, ਥੋੜ੍ਹਾ ਜਿਹਾ ਕੁ ਵਿਚਾਰ ਕੇ ਫਿਰ ਅੱਗੇ ਬੋਲੋ। ਸਿੱਖਾਂ ਨੂੰ ਹਿੰਦੂ ਬਣਾਉਣ ਦੀ ਕੋਸ਼ਿਸ਼ ਨਾ ਕਰੋ। ਸਿੱਖ ਨਾ ਕਿਸੇ ਵਿਅਕਤੀ ਦੀ ਉਸਤਤ ਕਰਦਾ ਆ ਤੇ ਨਾ ਹੀ ਨਿੰਦਾ ਕਰਦਾ ਆ। ਸੱਚ ਦਾ ਪ੍ਰਚਾਰ ਕਰੋ, ਗੁਰਬਾਣੀ ਚੋਂ ਸਮਝ ਕੇ ਪ੍ਰਚਾਰ ਕਰੋ, ਗੁਰਬਾਣੀ ਕਹਿੰਦੀ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।